ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਕਹਾਣੀ ਸੁਣਾਉਂਦੀ ਹਾਂ, ਵਕਤ ਦੀ ਚਪੇੜ। ਇੱਕ ਵਾਰ ਦੀ ਗੱਲ ਹੈ, ਪਿੰਡ ਰਾਮਪੁਰਾ ਵਿੱਚ ਬਲਵੰਤ ਨਾਮ ਦਾ ਇੱਕ ਆਦਮੀ ਰਹਿੰਦਾ ਸੀ। ਉਹ ਕਾਫ਼ੀ ਰੋਅਬਦਾਰ ਅਤੇ ਦਬਦਬੇ ਵਾਲਾ ਵਿਅਕਤੀ ਸੀ। ਪਿੰਡ ਦੇ ਲੋਕ ਉਸ ਤੋਂ ਡਰਦੇ ਸਨ, ਕਿਉਂਕਿ ਉਹ ਬਹੁਤ ਧਨਵਾਨ ਤੇ ਆਪਣੀ ਦੌਲਤ ਤੇ ਰੁਤਬੇ ਦੇ ਗੁਮਾਨ ਵਿੱਚ ਰਹਿੰਦਾ ਸੀ। ਉਹ ਗਰੀਬਾਂ ਨੂੰ ਹਮੇਸ਼ਾ ਹਮੇਸ਼ਾ ਹੇਠਾਂ ਵੇਖਦਾ, ਕਿਸੇ ਦੀ ਗੱਲ ਨਹੀਂ ਸੀ ਸੁਣਦਾ। ਜੇ ਕਿਸੇ ਨੂੰ ਮਦਦ ਦੀ ਲੋੜ ਪੈਂਦੀ, ਉਹ ਹਮੇਸ਼ਾ ਕਹਿੰਦਾ, "ਮਿਹਨਤ ਕਰੋ, ਆਪਣਾ ਹੱਕ ਖ਼ੁਦ ਕਮਾਓ। ਮੇਰੇ ਕੋਲੋਂ ਕੁਝ ਨਹੀਂ ਮਿਲਣਾ।" ਪਿੰਡ ਦੇ ਇੱਕ ਬਜ਼ੁਰਗ ਚਾਚਾ ਨਾਨਕੀ ਹਮੇਸ਼ਾ ਕਹਿੰਦਾ, "ਪੁੱਤਰ, ਵਕਤ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਇਹ ਕਦੇ ਸਿਰ 'ਤੇ ਹੱਥ ਰੱਖਦਾ ਤੇ ਕਦੇ ਚਪੇੜ ਮਾਰਦਾ।" ਬਲਵੰਤ ਹੱਸ ਕੇ ਕਹਿੰਦਾ, "ਚਾਚਾ, ਮੇਰੇ ਕੋਲ ਜਾਇਦਾਦ, ਪੈਸਾ, ਰਿਸ਼ਤੇਦਾਰ ਸਭ ਕੁਝ ਐ। ਮੈਨੂੰ ਕਿਸੇ ਦੀ ਚਿੰਤਾ ਦੀ ਲੋੜ ਨਹੀਂ ਆ।" ਪਰ ਜ਼ਿੰਦਗੀ ਸਦਾ ਇੱਕੋ ਰਾਹ 'ਤੇ ਨਹੀਂ ਤੁਰਦੀ। ਕੁਝ ਸਾਲਾਂ ਬਾਅਦ ਬਲਵੰਤ ਦੀ ਫੈਕਟਰੀ ਨੂੰ ਅੱਗ ਲੱਗ ਗਈ। ਇੰਸ਼ੋਰੈਂਸ ਨਹੀਂ ਸੀ, ਬੈਂਕ ਦਾ ਕਰਜ਼ਾ ਵਾਪਸ ਮੰਗ ਲਿਆ। ਰਿਸ਼ਤੇਦਾਰ ਜੋ ਕਦੇ ਉਸ ਦੇ ਅੱਗੇ-ਪਿੱਛੇ ਘੁੰਮਦੇ ਸਨ, ਉਹ ਵੀ ਮੂੰਹ ਮੋੜ ਗਏ। ਹਾਲਾਤ ਇੰਨੇ ਖ਼ਰਾਬ ਹੋ ਗਏ ਕਿ ਇੱਕ ਦਿਨ ਬਲਵੰਤ ਸ਼ਹਿਰ ਦੀ ਗਲੀ ਵਿੱਚ ਕੁਰਸੀ ਲਾ ਕੇ ਬੈਠਾ। ਪੈਰਾਂ ਵਿੱਚ ਜੁੱਤੀ ਸੀ, ਹੱਥ ਵਿੱਚ ਕਟੋਰਾ, ਅੱਖਾਂ ਵਿੱਚ ਪਛਤਾਵਾ ਅਤੇ ਮਨ ਵਿੱਚ ਖ਼ਾਮੋਸ਼ੀ ਸੀ। ਚਾਚਾ ਨਾਨਕੀ ਨੇ ਉਸ ਨੂੰ ਵੇਖਿਆ, ਲੱਠ ਦੇ ਸਹਾਰੇ ਉਸ ਕੋਲ ਗਿਆ। ਉਸ ਕੋਲ ਆਏ ਅਤੇ ਪਿਆਰ ਨਾਲ ਕਹਿਣ ਲੱਗੇ, "ਬਲਵੰਤ ਪੁੱਤਰ, ਇਹੀ ਹੁੰਦੀ ਹੈ ਵਕਤ ਦੀ ਚਪੇੜ, ਜੋ ਰੌਲਾ ਪਾਉਂਦੇ ਨੇ, ਉਹੀ ਅਖ਼ੀਰ ਚੁੱਪ ਕਰਾ ਦਿੰਦੀ ਹੈ।" ਬਲਵੰਤ ਦੀਆਂ ਅੱਖਾਂ ਭਰ ਆਈਆਂ। ਹੁਣ ਉਸ ਨੂੰ ਅਸਲੀਅਤ ਦੀ ਸਮਝ ਆ ਗਈ ਸੀ। ਅੱਜ ਉਸ ਨੂੰ ਅਹਿਸਾਸ ਹੋ ਗਿਆ ਸੀ, ਇਨਸਾਨ ਹਮੇਸ਼ਾ ਨਿਮਰ, ਦਿਆਲੂ ਅਤੇ ਮਿਹਨਤੀ ਬਣ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਵਕਤ ਕਿਸੇ ਥਾਂ ਵਕਤ ਕਿਸੇ ਦਾ ਸਾਥ ਨਹੀਂ ਦਿੰਦਾ। ਸਿੱਖਿਆ: ਵਕਤ ਦੀ ਚਪੇੜ ਕਿਸੇ ਦੇ ਕਿਸੇ ਵੀ ਵੇਲੇ ਆ ਸਕਦੀ ਹੈ। ਦੌਲਤ, ਰੋਅਬ ਤੇ ਸ਼ਾਨ ਥੋੜ੍ਹੇ ਸਮੇਂ ਦੀ ਹੁੰਦੀ ਹੈ, ਪਰ ਨਿਮਰਤਾ, ਇਨਸਾਨੀਅਤ ਅਤੇ ਮਿਹਨਤ ਦੀ ਸੱਚੀ ਪੂੰਜੀ ਹੁੰਦੀ ਹੈ।